ਪਰ ਹੈ ਯਾਰ ਖਤਰਨਾਕ ਕੰਮ ਹੈ ਬਾਈ, ਗੱਲਬਾਤ ਹੀ ਹੈ, ਸਹੀ ਹੈ। ਆਪਣਾ ਇੱਕ ਨਵਾਂ ਬਲੌਗ ਸ਼ੁਰੂ ਕਰ ਰਹੇ ਹਾਂ। ਵੀਅਤਨਾਮ ਦੇ ਵਿੱਚ ਨਾਈਟ ਲਾਈਫ ਤੁਹਾਨੂੰ ਦਿਖਾਵਾਂਗੇ। ਸੋ ਅਸੀਂ ਇੱਥੇ ਟੈਕਸੀ ਬੁੱਕ ਕੀਤੀ ਹੈ ਜੋ ਕਿ ਸਾਡੇ ਤੋਂ ਲਗਭਗ ਸੱਠ ਰੁਪਏ ਲਊਗੀ, ਯਾਨੀ ਕਿ ਡੋਂਗ। ਤੇ ਹੁਣ ਅਸੀਂ ਸਟਾਰਟ ਕਰਨ ਜਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਦਾ ਵੀ ਮੇਰੇ ਪਿੱਛੇ ਬੈਕ ਸਾਈਡ ਦੇ ਜਿਹੜੇ ਹੋਟਲ 'ਚ ਅਸੀਂ ਰਹੇ ਹਾਂ, then hotel. But ਅਸੀਂ ਇਸ ਟਾਈਮ ਗਿਆਰਾਂ ਦਾ ਟਾਈਮ ਹੋ ਚੁੱਕਿਆ। ਸੋ ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀ ਟੈਕਸੀ ਸਾਨੂੰ ਕਿੱਥੇ ਮਿਲਣੀ ਹੈ। ਤੇ ਠੀਕ ਹੈ ਦੋਸਤੋ, ਬਣੇ ਰਹੋ। ਠੀਕ ਹੈ ਦੋਸਤੋ, ਚੱਲਣ ਲੱਗਿਆ ਸੀ। ਤੇ ਇਹ ਹੋਟਲ ਹੈ, ਹੋਟਲ ਫਰੈਂਡ। ਓਕੇ, ਸਾਡੀ ਗੱਡੀ ਆ ਗਈ ਹੈ ਤੇ ਅਸੀਂ ਤੁਹਾਨੂੰ ਦੱਸਿਆ ਸੀ ਵੀ ਅਸੀਂ ਬੁਕਿੰਗ ਕਰਤੀ ਕਿਉਂਕਿ ਅਸੀਂ ਪਹਿਲੀ ਵਾਰੀ ਆਏ ਹਾਂ। ਸੋ ਉਹ ਏਰੀਆ ਵੈਸੇ ਇੱਧਰਲਾ ਟ੍ਰੈਫਿਕ ਕਾਫੀ ਆ ਤੇ ਪਹਿਲੀ ਵਾਰੀ ਆਉਣ ਕਰਕੇ ਸਾਨੂੰ ਚਾਹੀਦਾ ਸੀ ਵੀ ਅਸੀਂ ਹੋਟਲ ਬੁੱਕ ਕਰ ਲਈਏ। ਸੋ ਪਹਿਲਾਂ ਪੁੱਛ ਲਿਆ ਵੀ ਇਹੀ ਹੈ ਨਾ ਆਪਣੀ ਗੱਡੀ?
ਆਹੋ ਯਾਰ, ਮੈਂ ਨੰਬਰ ਚੈੱਕ ਕਰ ਰਿਹਾ।
ਤੇ ਲਓ ਜੀ, ਅਸੀਂ ਆਪਣੇ ਹੋਟਲ ਤੋਂ ਚੱਲ ਪਏ ਹਾਂ ਤੇ ਕਿੱਥੇ ਪਹੁੰਚਣਾ ਅਸੀਂ ਤੁਹਾਨੂੰ ਦੱਸਾਂਗੇ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਹੋ ਸਕਦਾ ਕਿਸੇ ਨੇ ਨਾ ਦਿਖਾਈ ਹੋਵੇ ਤੇ ਕੋਸ਼ਿਸ਼ ਕਰਾਂਗੇ ਅਸੀਂ ਤੁਹਾਨੂੰ।
ਕਰਦੇ ਚਾਰ।
ਤੇ ਇਹ ਅਸੀਂ ਬਿਲਕੁਲ ਹੀ ਸਟੇਟ ਵੀਡੀਓ 'ਚ ਤਾਂ ਕੈਪਚਰ ਕਰ ਰਹੇ ਕਿਉਂਕਿ ਸਾਨੂੰ ਆਉਣਾ ਵੀ ਆਸਾਨ ਰਹੂਗਾ।
Taxi company name? Sir, your taxi company name? Grab Taxi or Grab? You are working for Grab? Don't know English? No English.
ਇਹਨੂੰ ਪਤੰਦਰਾਂ ਨੂੰ ਨਾ ਇੰਗਲਿਸ਼ ਵੀ ਨਹੀਂ ਆਉਂਦੀ ਯਾਰ, ਤੇ ਇਹਨਾਂ ਦੀ ਭਾਸ਼ਾ ਸਾਨੂੰ ਨਹੀਂ ਆਉਂਦੀ। ਪਰ ਹੁਣ ਸਾਨੂੰ ਗੂਗਲ ਟਰਾਂਸਲੇਟ ਕਰਨਾ ਪੈਣਾ ਹੈ ਕਿ ਨਹੀਂ ਅਮਸਰ?
ਹਾਂਜੀ ਹਾਂ, ਬਿਲਕੁਲ, ਫਿਰ ਕੁਛ ਤਾਂ ਹੈਲਪ ਲੈਣੀ ਪਊਗੀ because ਕਿਵੇਂ ਨਾ ਕਿਵੇਂ ਤਾਂ ਗੱਲ ਕਰਨੀ ਹੀ ਪਊਗੀ ਨਾ।
ਹਾਂ ਹਾਂ, ਬਟ ਫਿਰ ਵੀ ਐਵਰੀਥਿੰਗ is fine, ਪਰ ਕੋਸ਼ਿਸ਼ ਹਾਂ।
ਫਿਰ ਵੀ ਠੀਕ ਹੈ, ਆਪਾਂ ਨੀਅਰ ਅਬਾਊਟ the area ਚੁਣਿਆ, ਜ਼ਿਆਦਾ ਦੂਰ ਨਹੀਂ ਚੁਣਿਆ ਤਾਂ ਕਿ ਆਪਾਂ ਨੂੰ ਕੋਈ ਏਦਾਂ ਦਾ ਉਹ ਵੀ ਨਾ ਹੋਵੇ, ਹਨਾ, ਲੈਣਾ ਤੇ ਨਹੀਂ ਦੇਣਾ ਆਪਾਂ ਨੂੰ ਪਤਾ ਹੀ ਹੈ।
ਹੂੰ ਬਿਲਕੁਲ ਜੀ, ਬਿਲਕੁਲ। ਤੇ ਇਹਨਾਂ ਨੂੰ ਆਪਾਂ ਪੁੱਛ ਵੀ ਲਵਾਂਗੇ ਵੀ ਕੋਈ ਇੱਦਾਂ ਦੀ ਕੋਈ ਉਹ ਤਾਂ ਨਹੀਂ ਵੀ ਕ੍ਰਾਈਮ ਵਗੈਰਾ ਵੀ ਮਤਲਬ।
ਉਹ ਬਾਈ, ਉਹ ਉਹ ਪੁੱਛਣ ਦੀ ਲੋੜ ਨਹੀਂ ਹੈ, ਉਹ ਓਬਵੀਅਸਲੀ ਹੈ।
ਓਕੇ,
ਉਹ ਜਿਹੜੀਆਂ ਇਹ ਕੰਟਰੀਆਂ ਨੇ ਨਾ ਥਾਈਲੈਂਡ ਵਗੈਰਾ, ਹਾਂ, ਆਪਣਾ ਆਪਾਂ ਨੂੰ ਧਿਆਨ ਰੱਖਣਾ ਪਏਗਾ।
ਵੀ ਆਪਾਂ ਨੂੰ ਧਿਆਨ ਤਾਂ ਰੱਖਣਾ ਪੈਣਾ ਨਾ, ਹਨਾ।
ਮਤਲਬ ਜਦੋਂ ਵੀ ਆਪਾਂ ਕਿਤੇ ਫਸੀ ਵੀਡੀਓ ਬਣਾ ਰਹੇ,
ਤਾਂ ਠੀਕ ਹੈ ਦੋਸਤੋ, ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਪਿਆਰ ਦਿੰਦੇ ਹੋ, thank you. ਸਾਡਾ ਨਵਾਂ ਜਿਹਾ ਚੈਨਲ ਹੈ ਤੇ ਸਾਨੂੰ ਤੁਸੀਂ ਸਪੋਰਟ ਕਰੋ, ਕਿਉਂਕਿ ਹੁਣ ਜਿੰਨੀ ਕੁ ਹੋ ਸਕਦਾ ਕੋਸ਼ਿਸ਼ ਕਰਾਂਗੇ ਤੁਹਾਨੂੰ ਵੱਧ ਤੋਂ ਵੱਧ ਐਸੀ ਨੌਲੇਜ।
ਅੱਜ ਵੀ ਦੇਖ ਲਓ, ਆਪਾਂ ਅ, ਮਤਲਬ ਹੁਣ ਈਵਨਿੰਗ ਚ ਆਏ ਆ, ਆਪਾਂ ਰੈਸਟੋਰੈਂਟ ਪ੍ਰੋਪਰ ਨਹੀਂ, ਕਿਉਂਕਿ ਕੱਲ night ਵੀ ਆਪਾਂ ਫੁੱਲ night ਨਹੀਂ ਸੌਂ ਸਕੇ ਵਿਚਾਰੇ।
ਹੋਰ ਮੈਨੂੰ ਤਾਂ ਯਾਰ ਨੀਂਦ ਆ ਰਹੀ ਸੀ ਨਾ ਮੈਂ ਹੋਰ ਹੁਣ ਹੋਰ ਆਇਆ ਅਮਨ, ਤੂੰ ਤਾਂ ਯਾਰ ਸੋ ਜਾਂਦਾ ਨਾ।
ਸੌਂ ਗਏ ਯਾਰ। ਨਹੀਂ ਯਾਰ, ਨੀਂਦ ਆ ਪਤਾ ਕੀ ਹੈ।
ਐਕਚੁਅਲੀ ਮੈਂ ਸੌਂਦਾ ਨਹੀਂ, ਹੁਣ ਫਿਰ ਮੈਂ ਕੀ ਕਰਾਂ? ਫਿਰ ਇਹ ਤਾਂ ਦੇਖਣਾ ਪਊਗਾ ਨਾ। ਚਲ ਕੋਈ ਗੱਲ ਨਹੀਂ, ਇਹ ਤਾਂ ਹੁੰਦੀ ਹੈ ਫਿਰ ਥੋੜਾ ਮੋਟਾ ਜਦੋਂ ਸਰੀਰ ਥੱਕ ਜੇ ਯਾਰ, ਫਿਰ ਥੋੜਾ ਮੋਟਾ ਤਾਂ ਆਪਾਂ ਨੂੰ ਕੰਪਰੋਮਾਈਜ਼ ਕਰਨਾ ਹੀ ਪਊਗਾ ਇਹ ਤਾਂ। ਚਲੋ ਵੀ ਅਸੀਂ ਪਹੁੰਚਦੇ ਹਾਂ, ਪਹੁੰਚ ਕੇ ਫਿਰ ਤੁਹਾਨੂੰ ਐਕਸਪਲੇਨ ਕਰਾਂਗੇ ਕਿੱਦਾਂ ਦਾ ਮਾਹੌਲ ਆ ਉੱਥੇ ਦਾ। ਕਿੰਨਾ ਨੇ
ਉਹ ਮੁੰਡੇ।
ਪ੍ਰਾਈਜ਼ ਉਹੀ ਲੈ ਰਿਹਾ, ਪ੍ਰਾਈਜ਼ ਉਹਨੇ ਲਊਗਾ।
ਹਾਂਜੀ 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 ਹੌਲੀ ਹੌਲੀ ਸਮਝ ਆਊਗਾ।
ਹੂੰ
I know, I know, I know. Just uh, give me twenty because uh, you just uh, just a far away, not more, not much away here. ਚੱਲ ਛੱਡ ਯਾਰ, ਕੀ ਟਾਈਮ ਵੇਸਟ ਕਰਾਂਗੇ ਨਹੀਂ।
ਹੂੰ
Okay, thank you brother, thank you.
ਲਓ ਜੀ, ਇਹਨਾਂ ਨੇ ਸਾਡੇ ਤੋਂ ਲੈ ਲਏ ਸੀ ਪੈਸੇ ਜ਼ਿਆਦਾ, ਯਾਨੀ ਕਿ ਅਹ, ਅਸੀਂ ਆਏ ਸੀ ਸੱਠ ਰੁਪਏ ਦੇ ਵਿੱਚ।
ਨਹੀਂ, ਜ਼ਿਆਦਾ ਵੀ ਨਹੀਂ ਹੈ, ਛਿਆਸਠ ਸਾਡਾ ਰੇਟ ਸੀਗਾ। ਇਹਨੇ ਸਾਨੂੰ ਐਕਸਟਰਾ ਛੱਡਿਆ ਹੈ ਨਾ, ਇੱਕ ਡੇਢ ਕਿਲੋਮੀਟਰ ਸਾਨੂੰ ਲੈ ਕੇ ਆਇਆ ਨਾ ਐਕਸਟਰਾ, ਉਹਦੇ ਲਈ ਇਹਨੇ ਸਾਨੂੰ ਐਕਸਟਰਾ ਚਾਰਜ ਕੀਤਾ ਕਿ ਮੈਂ ਤੁਹਾਨੂੰ extra ਲੈ ਕੇ ਆਇਆ।
ਹਾਂ, ਓਕੇ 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 okay okay ਓਕੇ.
ਹਾਂਜੀ, ਇਹਨੂੰ ਵਿੱਚ ਨਾ ਦਿਆ ਕਰੋ, ਅੱਗੇ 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 ਰਹੋ।
ਕੋਈ ਹੈ ਤਾਂ ਕਮਾਲ ਦੀ ਗੱਲਬਾਤ ਤੇ ਵਧੀਆ ਚੱਲ ਰਿਹਾ।
Đây anh anh đâu em
ਪੂਰੇ ਬੰਦੇ ਐਨ ਘੈਂਟ ਗੱਲਬਾਤ ਕਰ ਰਹੇ ਨੇ, ਪੂਰੀ ਜ਼ਿੰਦਗੀ ਦਾ ਆਨੰਦ ਮਾਰ ਰਹੇ ਨੇ। ਹੈ ਅਮਨ, ਵਾਕਈ ਯਾਰ ਆਪਾਂ ਤਾਂ ਸੋ ਜਾਂਦੇ ਜੇ ਫਿਰ ਤਾਂ, ਹੈਂ ਆਪਾਂ ਤਾਂ ਜੇ ਸੋ ਜਾਂਦੇ ਫਿਰ ਤਾਂ ਵਿੱਚ ਹੀ ਰਹਿ ਜਾਂਦਾ ਕੰਮ, ਹਨਾ?
ਚਲੋ ਚਲੋ, ਤੁਸੀਂ ਰਹਿ ਜਾਂਦੇ। ਹੋਰ ਮੈਂ ਕੀ ਕਿਹਾ ਸੀ ਵੀ ਚੱਲਦੇ ਆ, ਦਿਖਾ ਕੇ ਲਿਆਉਣਾ ਮੈਂ।
ਵਾਹ ਜੀ ਵਾਹ, ਕਿਆ ਬਾਤ ਹੈ।
ਦੋਸਤੋ, ਅਸੀਂ ਜਦੋਂ ਉਰੇ ਆਏ ਹਾਂ ਤਾਂ ਸਾਨੂੰ ਥੋੜ੍ਹਾ ਅਜੀਬ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਅਜੀਬ ਲੱਗਿਆ। ਕਿਸੇ ਸਾਈਡ 'ਤੇ ਲਾਈਵ ਮਿਊਜ਼ਿਕ ਚੱਲ ਰਿਹਾ ਅਤੇ ਕਾਫੀ ਸਾਈਡਾਂ 'ਤੇ ਤਾਂ ਮਤਲਬ ਤੁਸੀਂ ਦੇਖੋ ਵੀ ਲੇਡੀਜ਼ ਦਾ ਕਰਾਊਡ ਕਾਫੀ ਜ਼ਿਆਦਾ ਹੈ। ਜੋ ਮੈਂ ਸਾਫ਼ ਸਾਫ਼ ਸ਼ਬਦਾਂ ਦੇ ਵਿੱਚ ਤੁਹਾਨੂੰ ਦੱਸਾਂ ਕਿ ਇੱਥੇ ਮਤਲਬ ਰੈੱਡ night, red life ਅਤੇ ਰੈੱਡ ਨਾਈ night ਮਤਲਬ ਸ਼ੋਅ ਹੁੰਦੇ ਨੇ ਇੱਥੇ। ਇੱਥੇ ਆ ਕੇ ਕੋਈ ਵੀ ਬੰਦਾ ਆਪਦੀ ਪੈਸੇ ਦੀ ਅਹਿਮੀਅਤ ਨਾਲ ਮਤਲਬ ਇੱਥੇ ਆਪਦਾ ਇੰਜੋਏ ਕਰ ਸਕਦਾ। ਮੈਂ ਉੱਦਾਂ ਦੇ ਸ਼ਬਦ ਇਸਤੇਮਾਲ ਨਹੀਂ ਕਰਾਂਗਾ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ, ਪਰ ਦੋਸਤੋ, ਪਹਿਲਾਂ ਤਾਂ ਮੈਨੂੰ ਲੱਗਿਆ ਵੀ ਬਹੁਤ ਕਮਾਲ ਦਾ ਮਤਲਬ ਇੰਤਜ਼ਾਮ ਹੈ ਇੱਥੇ, ਅਤੇ ਜਿੱਦਾਂ ਸਾਡੇ ਦਿੱਲੀ ਦੇ ਵਿੱਚ ਜੀ ਪੀ ਰੋਡ ਹੈ ਮਤਲਬ ਉਦਾਹਰਨ ਵਜੋਂ, ਸੋ ਇੱਦਾਂ ਦਾ ਕੁਛ ਹੈ। ਪਰ ਹਰੇਕ ਦੇਸ਼ ਦੀ ਆਪਣੀ ਆਪਣੀ ਸੱਭਿਅਤਾ, ਸੱਭਿਆਚਾਰ, ਇੱਦਾਂ ਦਾ ਕੁਛ ਮਤਲਬ ਦੇਖਣ ਨੂੰ ਮਿਲਿਆ। ਠੀਕ ਹੈ, ਪਰ ਉਰੇ ਸਾਡੇ ਜਿਵੇਂ ਇੰਡੀਆ ਦੇ ਵਿੱਚ ਹਿੰਦੂ ਧਰਮ ਲਾ ਲਓ, ਮਤਲਬ ਹਰੇਕ ਧਰਮ ਦੇ ਲੋਕ ਰਹਿੰਦੇ ਨੇ, ਬਟ ਉਰੇ ਵੀ ਮੈਂ ਦੇਖਿਆ ਅਤੇ ਜਿੱਦਾਂ ਅਸੀਂ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ ਨੈਕਸਟ ਵੀ ਕਿਤੇ ਨਾ ਕਿਤੇ ਉਰੇ ਵੀ ਹਿੰਦੂ ਧਰਮ ਨਾਲ ਰਿਲੇਟਡ ਲੋਕ ਨੇ, ਪਰ ਇਹਨਾਂ ਦਾ ਜਿਹੜਾ ਸੱਭਿਆਚਾਰ ਆ ਬਹੁਤ ਡਿਫਰੈਂਟ ਹੈ, ਬਹੁਤ ਅਲੱਗ ਹੈ। ਜਿੱਦਾਂ ਸੁਣਨ ਦੇ ਵਿੱਚ ਆਇਆ ਵੀ ਥਾਈਲੈਂਡ ਜਾਓ ਜੇ ਤੁਸੀਂ ਮਤਲਬ ਆਪਦਾ ਇੰਜੋਏ ਕਰਨਾ, ਇਕੱਲੇ ਬੰਦੇ ਦਾ ਮਤਲਬ ਇੰਜੋਏ ਕਰਨ ਦਾ ਜਿਹੜਾ ਦੱਸਿਆ ਜਾਂਦਾ ਥਾਈਲੈਂਡ ਅਤੇ ਵੀਅਤਨਾਮ ਦੇ ਵਿੱਚ ਵੀ ਇਸੇ ਤਰ੍ਹਾਂ ਦਾ। ਪਰ ਉਰੇ ਲੋਕ ਆਉਂਦੇ ਨੇ ਇੰਜੋਏ ਆਪਣੀ ਜ਼ਿੰਦਗੀ ਨੂੰ, ਬਸ ਆਪਦੀ ਭਾਸ਼ਾ ਦੇ ਵਿੱਚ ਕਹਿ ਸਕਦੇ ਹਾਂ ਵੀ ਇੰਜੋਏ ਕਰਨ ਵਾਸਤੇ ਆਉਂਦੇ ਨੇ। ਪਰ ਉਰੇ ਦੇ ਲੋਕ ਨੇ ਜਿਹੜੇ ਉਹ ਹੋਟਲ ਖੋਲ੍ਹੇ ਹੋਏ ਨੇ ਇਹਨਾਂ ਨੇ, ਰੈਸਟਰੋ ਬਾਰ ਵਗੈਰਾ, ਕਾਫੀ ਕੁਛ ਐਸਾ ਜੋ ਸਾਨੂੰ ਦੇਖਣ ਨੂੰ ਮਿਲਿਆ। ਪਰ ਦੋਸਤੋ, ਜਿੱਥੇ ਮੈਂ ਦੇਖਾਂ ਵੀ ਮੈਨੂੰ, ਮੈਂ ਮਤਲਬ ਵੀਡੀਓ ਬਣਾ ਤਾਂ ਰਿਹਾ ਸੀ, ਪਰ ਮੈਨੂੰ ਐਂ ਵੀ ਲੱਗ ਰਿਹਾ ਸੀ ਵੀ ਕਿਤੇ ਕੋਈ ਰੋਕ ਨਾ ਦੇਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆ ਜਾਵੇ, ਬਟ ਇੱਦਾਂ ਦਾ ਸਾਨੂੰ ਕਿਸੇ ਨੇ ਹਾਲੇ ਤੱਕ ਰੋਕਿਆ ਨਹੀਂ। ਬਟ ਫਿਰ ਵੀ ਕਿਤੇ ਨਾ ਕਿਤੇ ਕਿਉਂਕਿ ਅਸੀਂ ਪਹਿਲੀ ਵਾਰੀ ਬਲੌਗ ਬਣਾ ਰਹੇ ਹਾਂ ਅਤੇ ਸਾਨੂੰ ਲੱਗਦਾ ਵੀ ਸੀ ਵੀ ਅਸੀਂ ਕਿਤੇ ਐਸਾ ਕੁਛ ਨਾ ਕਰ ਲਈਏ ਜਿੱਥੇ ਕਿਤੇ ਸਾਨੂੰ ਝੁਕਣਾ ਪੈ ਜਾਵੇ। ਬਟ ਫਿਰ ਵੀ ਸਾਨੂੰ ਐਂ ਲੱਗਿਆ ਵੀ ਨਹੀਂ, ਕੋਈ ਡਰਨ ਵਾਲੀ ਗੱਲ ਨਹੀਂ। ਅਸੀਂ ਵੀਡੀਓ ਬਣਾਉਂਦੇ ਰਹੇ ਅਤੇ ਆਲਾ ਦੁਆਲਾ ਦੇਖਦੇ ਰਹੇ। ਕਿਤੇ ਨਾ ਕਿਤੇ ਮੈਂ ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਨੂੰ ਨਾਊਡ ਬਿਨਾਂ ਕੱਪੜਿਆਂ ਤੋਂ ਨਹੀਂ ਦੇਖਿਆ ਤਾਂ ਸ਼ਰਮ ਆਉਂਦੀ ਸੀ, ਪਰ ਮੈਂ ਦੇਖਿਆ ਵੀ ਮੈਨੂੰ ਮੈਨੂੰ ਯਾਨੀ ਕਿ ਜ਼ਿਆਦਾ ਵਧੀਆ, ਜ਼ਿਆਦਾ ਵਧੀਆ ਕਿ ਬਹੁਤ ਵਧੀਆ ਨਹੀਂ ਲੱਗਿਆ, ਕਿਉਂਕਿ ਇੱਥੇ ਦਾ ਜਿਹੜਾ ਸਿਸਟਮ ਹੈ ਉਹ ਹੋਰ ਹੀ ਤਰ੍ਹਾਂ ਦਾ ਹਟ ਕੇ ਆ ਕੁਛ। ਪਤਾ ਨਹੀਂ ਇਹਨਾਂ ਦੀ ਸੋਚ ਕਿੱਦਾਂ ਦੀ ਹੈ ਲੋਕਾਂ ਦੀ। ਕਈ ਬੰਦੇ ਇੱਥੇ ਮਤਲਬ ਦੁਕਾਨਾਂ ਦੇ ਉੱਪਰ ਆਪਣੇ ਬਾਡੀ ਦੀ, ਆਪਣੇ ਸਰੀਰ ਦੀ ਨੁਮਾਇਸ਼ ਕਰ ਰਹੇ ਨੇ, ਚਾਹੇ ਉਹ ਲੇਡੀਜ਼ ਆ ਚਾਹੇ ਜੈਂਟਸ ਹੈ। ਬਟ ਬਹੁਤ ਲੋਕ ਕੁਛ ਵੇਚ ਕੇ, ਜਿਵੇਂ ਆਹ ਨਾਲ ਦੇਖ ਲਓ ਰੇਹੜੀ ਹੈਗੀ ਜਾਂ ਕਈ ਲੇਡੀਜ਼ ਨੇ ਸਮਾਨ ਵੇਚ ਰਹੀਆਂ ਨੇ, ਮਤਲਬ ਜਿੱਦਾਂ ਆਪਣੇ ਉਰੇ ਮਤਲਬ ਜਿੱਦਾਂ ਚਿਪਸ ਹੋ ਗਏ, ਐਵਰੀਥਿੰਗ ਕੋ ਖਾਣ ਵਾਲੀਆਂ ਚੀਜ਼ਾਂ। ਯਾਨੀ ਕਿ ਆਹ ਬੱਚਾ ਦੇਖੋ ਰੇਹੜੀ 'ਤੇ ਮਤਲਬ ਇੱਦਾਂ ਕਰਕੇ ਆਪਣਾ ਬਿਜ਼ਨਸ ਕਰ ਰਿਹਾ, ਪਰ ਕਿਤੇ ਨਾ ਕਿਤੇ ਉਹ ਬਿਜ਼ਨਸ ਹੋਰ ਤਰੀਕੇ ਦਾ ਵੀ ਕਰ ਰਹੇ ਨੇ। ਜਿੱਦਾਂ ਲੇਡੀਜ਼ ਇਸ ਵਿੱਚ ਇਸ ਵਿੱਚ ਬਹੁਤ ਦੇਖੋ ਤੁਸੀਂ ਇਹ ਸਾਈਡਾਂ 'ਤੇ ਡਾਂਸਿੰਗ ਹੋ ਰਿਹਾ। ਸੋ ਦੋਸਤੋ, ਮੈਂ ਤਾਂ ਤੁਹਾਨੂੰ ਇੰਨਾ ਕੁ ਦੱਸੂੰਗਾ ਵੀ ਕਿਤੇ ਨਾ ਕਿਤੇ ਜਾ ਕੇ ਇੱਦਾਂ ਅਹਿਸਾਸ ਹੋਇਆ ਵੀ ਯਾਨੀ ਕਿ ਆਪਣੇ ਆਪ ਨੂੰ ਇੱਕ ਲੱਜਾ ਕਹਿ ਸਕਦੇ ਹਾਂ, ਸ਼ਰਮ ਕਹਿ ਸਕਦੇ ਹਾਂ, ਮਤਲਬ ਮਹਿਸੂਸ ਹੁੰਦੀ ਸੀ। ਹਾਂ ਠੀਕ ਹੈ, ਬਹੁਤ ਲੋਕ ਸਾਨੂੰ ਕਮੈਂਟ ਵੀ ਕਰਨਗੇ ਵੀ ਤੁਸੀਂ ਫਿਰ ਗਏ ਕਿਉਂ ਜਾਂ ਦਿਖਾ ਕਿਉਂ ਰਹੇ ਹੋ। ਸੋ ਸਾਡਾ ਵੀ ਇੱਕ ਇੱਛਾ ਸੀ ਵੀ ਇਸ ਕੰਟਰੀ ਦੇ ਵਿੱਚ ਜਾ ਕੇ ਅਸੀਂ ਵੀ ਦੇਖੀਏ ਵੀ ਕਿੱਦਾਂ ਦਾ ਮਾਹੌਲ ਹੈ, ਕਿਉਂਕਿ ਹਰੇਕ ਬੰਦਾ ਚਾਹੁੰਦਾ ਹੈ, ਘੁੰਮਣਾ ਚਾਹੁੰਦਾ ਹੈ, ਦੇਖਣਾ ਚਾਹੁੰਦਾ ਵੀ ਹਰੇਕ ਦਾ ਇੱਕ ਸੱਭਿਆਚਾਰ ਕਿਵੇਂ ਹੈ। ਪਰ ਹੋ ਸਕਦਾ ਇਹਨਾਂ ਦਾ ਸੱਭਿਆਚਾਰ ਹੈ ਜਿੱਦਾਂ ਇਹ ਸਾਡੇ ਮੂਹਰੇ ਫਿਰ ਰਿਹਾ ਇੱਕ ਸਿਕਿਉਰਿਟੀ ਵਾਲਾ ਸੀ ਵੀ ਕੋਈ ਇੱਦਾਂ ਦਾ ਕੋਈ ਵਾਇਲੈਂਸ ਨਾ ਕਰੇ, ਕੋਈ ਕਿਸੇ ਤਰ੍ਹਾਂ ਦੀ ਕੋਈ ਇੱਦਾਂ ਦੀ ਹਰਕਤ ਨਾ ਕਰੇ, ਬਟ ਹੈ ਸਭ ਕੁਛ, ਹੈ ਕੁਛ ਵੀ ਨਹੀਂ। ਸੋ ਇਸ ਕਰਕੇ ਦੋਸਤੋ, ਮੈਂ ਤੁਹਾਨੂੰ ਵੀਡੀਓ ਦੇ ਜ਼ਰੀਏ ਇਹ ਦਿਖਾਉਣ ਦੀ ਕੋਸ਼ਿਸ਼ ਕਰੀ ਹੈ, ਕਿਉਂਕਿ ਇਹਦੀ ਰੀਜਨਲਿਟੀ ਹੈ ਜਿਹੜੀ, ਇਹਦੇ 'ਤੇ ਨਾ ਮਿਊਜ਼ਿਕ ਚੱਲਦੇ ਸੀ ਜਿਹੜੇ ਔਨਲਾਈਨ YouTube 'ਤੇ ਮਤਲਬ ਸਰਚਿੰਗ 'ਚ ਹੁੰਦੇ ਨੇ, ਉਹ ਮਿਊਜ਼ਿਕ ਚਲਾ ਰੱਖਿਆ ਸੀ, ਕਿਉਂਕਿ ਮੈਂ ਤਾਂ ਆਵਾਜ਼ ਪਾਈ ਇਹਦੇ 'ਚ ਕਿਉਂਕਿ ਵੀ ਆਪਣੇ ਕਾਪੀਰਾਈਟ ਕੋਈ ਪ੍ਰੋਬਲਮ ਨਾ ਆ ਜੇ। ਸੋ ਦੋਸਤੋ, ਠੀਕ ਹੈ, ਟਰੈਵਲ ਹਿਸਟਰੀ ਵਾਸਤੇ ਇਹ ਕੰਟਰੀ ਵਧੀਆ ਹੈ। ਆਪਦਾ ਘੁੰਮੋ ਫਿਰੋ ਜਿੰਨਾ ਕੁ ਹੋ ਸਕਦਾ ਹੈ, ਐਕਸਪਲੋਰ ਕਰੋ, ਦੱਸੋ ਉਰੇ ਦੇ ਡਾਕੂਮੈਂਟ ਅਤੇ ਵੀ ਮਤਲਬ ਇੱਦਾਂ ਦਾ ਠੀਕ ਹੈ। ਮਤਲਬ ਇੰਨੀ ਕੋਈ ਖੁਸ਼ੀ ਨਹੀਂ ਹੋਈ, ਇੰਨਾ ਕੋਈ ਵਧੀਆ ਵੀ ਨਹੀਂ ਲੱਗਿਆ, ਕੇਰਾਂ ਜ਼ਰੂਰ ਲੱਗਿਆ ਜਦੋਂ ਮੈਂ ਫਸਟ 'ਚ ਬੋਲ ਰਿਹਾ ਤੁਹਾਨੂੰ ਵੀ ਬਾਈ ਜੀ ਕਮਾਲ ਹੋ ਗਈ। ਦੇਖੋ ਹਰੇਕ ਬੰਦਾ, ਇਹ ਲੋਕ ਨੇ ਜਿਹੜੇ ਇਹਨਾਂ ਨੇ ਬਰੋਕਰ ਰੱਖੇ ਹੋਏ ਨੇ, ਬਰੋਕਰ ਅਤੇ ਕਸਟਮਰ ਨੂੰ ਗੱਲਬਾਤ ਕਰਕੇ ਲੈ ਕੇ ਆਉਂਦੇ ਨੇ ਅਤੇ ਆਪਦਾ ਜੋ ਵੀ ਕਸਟਮਰ ਨੂੰ ਚੰਗਾ ਲੱਗਦਾ ਉਹ ਇੱਥੇ ਕਰਦਾ। ਇਹ ਦੇਖੋ ਵੀ ਇਹ ਬੱਚਾ ਵੀ ਦੇਖੋ, ਮਤਲਬ ਹਰੇਕ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ ਨੇ, ਇੰਟਰੈਕਟਿਵ ਕਰਨ ਦੀ ਕੋਸ਼ਿਸ਼ ਕਰਦੇ ਨੇ। ਦੇਖੋ ਇੱਥੇ ਤੁਸੀਂ ਯਕੀਨ ਕਰੋਗੇ, ਮੈਨੂੰ ਇਹ ਨਹੀਂ ਮੈਨੂੰ ਸਮਝ ਆਈ ਵੀ ਇੱਥੇ ਧੂੰਆਂ ਇੰਨਾ ਕਿਉਂ ਹੈ। ਪਰ ਦੋਸਤੋ, ਸਭ ਤੋਂ ਵਧੀਆ ਗੱਲ ਮੈਂ ਇੱਕ ਤੁਹਾਨੂੰ ਹੋਰ ਦੱਸਣ ਜਾ ਰਿਹਾ, ਜਿੱਥੇ ਹੁਣ ਅਸੀਂ ਆਹ ਪਹੁੰਚ ਚੁੱਕੇ ਹਾਂ, ਇਹ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਥੇ ਦੇਖੋ ਮਤਲਬ ਡਾਂਸਿੰਗ ਹੋ ਰਿਹਾ ਕਾਫੀ ਜ਼ਿਆਦਾ, ਫਲੋਰਿੰਗ ਮਤਲਬ ਇੱਕ ਅਲੱਗ ਤਰ੍ਹਾਂ ਦਾ ਜੋ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਉੱਦਾਂ ਦਾ ਕਰਕੇ ਡਾਂਸ ਹੈ। ਸੋ ਹਰੇਕ ਬੰਦਾ ਆਪਦੇ ਢੰਗ ਨਾਲ ਇੰਜੋਏ ਕਰ ਸਕਦਾ, ਜਾ ਸਕਦਾ ਇੱਥੇ। ਚਲੋ ਗੱਲ ਤਾਂ ਪੈਸੇ ਦੀ ਹੈ, ਪੈਸੇ ਦੀ ਮਤਲਬ ਅਹਿਮੀਅਤ ਹੈ, ਜਿੰਨੀ ਕੁ ਜਾਣ ਜੂਗਾ ਉਨਾ ਕੁ ਆਪਦਾ ਇੰਜੋਏ ਕਰ ਲੂਗਾ। ਅਤੇ ਅਸੀਂ ਹੁਣ ਰੋਡ ਤੋਂ ਪਾਰ ਕਰਕੇ ਅਸੀਂ ਇਹ ਕੋਸ਼ਿਸ਼ ਕਰੀ ਤੀ ਵੀ ਕਿ ਇੰਡੀਅਨ ਰੈਸਟੋਰੈਂਟ ਲੱ ਲੱਭਿਆ ਜਾਵੇ, ਤਾਂ ਕਿ ਹੁਣ ਭੁੱਖ ਲੱਗੀ ਸੀ ਬਹੁਤ ਜ਼ਿਆਦਾ, ਤਾਂ ਸਾਨੂੰ ਇੱਛਾ ਹੋਈ ਵੀ ਆਪਾਂ ਜਾ ਕੇ ਕੁਛ ਖਾਇਆ ਜਾਏ, ਤਾਂ ਕਿ ਆਪਾਂ ਨੂੰ, ਕਿਉਂਕਿ ਐਨਰਜੀ ਜ਼ਰੂਰੀ ਹੈ ਨਾ ਜਦੋਂ ਆਪਾਂ ਇੱਥੇ ਘੁੰਮਦੇ ਹਾਂ। ਸੋ ਦੋਸਤੋ, ਜ਼ਿਆਦਾ ਵਧੀਆ ਵੀ ਨਹੀਂ ਲੱਗਿਆ ਅਤੇ ਜ਼ਿਆਦਾ ਘਟੀਆ ਵੀ ਨਹੀਂ ਲੱਗਿਆ, ਮਾਹੌਲ ਠੀਕ ਹੈ। ਹਾਂ, ਇੱਕ ਚੀਜ਼ ਦੇਖੀ ਹੈ ਵੀ ਆਪਾਂ ਕ੍ਰਾਈਮ ਫਰੀ ਕੰਟਰੀ ਹੈ ਜਿੰਨਾ ਕੁ ਹੋ ਸਕਦਾ। ਚਲੋ ਥੋੜ੍ਹਾ ਮੋਟਾ ਤਾਂ ਹੁੰਦਾ ਹੀ ਹੈ, ਇੰਨਾ ਕੁ ਤਾਂ ਦੁਬਈ ਦੇ ਵਿੱਚ ਵੀ ਹੋ ਜਾਂਦਾ। ਸੋ ਇਸ ਕਰਕੇ ਹੁਣ ਜਿਹੜਾ ਕਰਾਊਡ ਸੀ ਅਸੀਂ ਉਹ ਪਿੱਛੇ ਛੱਡਿਆ ਏ ਅਤੇ ਇਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਜਿੰਨਾ ਕੁ ਹੋ ਸਕਿਆ। ਅਤੇ ਇੱਥੇ ਹੁਣ ਅਸੀਂ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਕ ਇੰਡੀਅਨ ਰੈਸਟੋਰੈਂਟ ਆਊਗਾ, ਜਿੱਥੇ ਅਸੀਂ ਇੱਕ ਰੋਟੀ ਖਾਣ ਦੀ ਇੱਛਾ ਹੋ ਰਹੀ ਹੈ, ਕਿਉਂਕਿ ਇੰਡੀਅਨ ਰੋਟੀ ਤਾਂ ਉਰੇ ਬਹੁਤ ਘੱਟ ਮਿਲਦੀ ਹੈ। ਵੈਜ ਨੋਨ ਨੋਨ ਵੈਜ ਸ਼ਾਇਦ ਬਹੁਤ ਜ਼ਿਆਦਾ। ਤਾਂ ਠੀਕ ਹੈ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਹੁਣ ਇੰਡੀਅਨ ਰੈਸਟੋਰੈਂਟ 'ਚ। ਅੱਜ ਦਾ ਬਲੌਗ ਅਸੀਂ ਕੋਸ਼ਿਸ਼ ਕਰਾਂਗੇ ਇੱਥੇ ਖਤਮ ਕਰਨ ਦੀ, ਕਿਉਂਕਿ ਇੰਨਾ ਕੁ ਸਾਨੂੰ ਵਧੀਆ ਲੱਗਿਆ ਵੀ ਚਲ ਇੰਨਾ ਕੁ ਦਿਖਾ ਦਈਏ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਵੀ ਵਾਕਈ ਵੀਅਤਨਾਮ ਦੇ ਵਿੱਚ ਵੀ ਅਯਾਸ਼ੀ ਹੈਗੀ ਹੈ। ਤਾਂ ਠੀਕ ਆ ਦੋਸਤੋ, ਕਾਫੀ ਕੁਛ ਦੇਖਣ ਨੂੰ ਮਿਲਿਆ ਅਤੇ ਇਸ ਤਰ੍ਹਾਂ ਕਰਕੇ ਰੂਫ ਟੋਪ ਬਾਰ। ਸੋ ਤਾਂ ਇਸ ਕਰਕੇ ਵੀ ਜਿੰਨਾ ਵੀ ਹੋਇਆ ਜਾਂ ਦੇਖਿਆ, ਤੁਹਾਨੂੰ ਦਿਖਾਇਆ, ਉਹ ਸਫੀਸ਼ੀਐਂਟ ਤਾਂ ਨਹੀਂ, ਬਟ ਵਧੀਆ ਲੱਗਿਆ। ਅਤੇ ਆ ਗਏ ਜੀ ਅਸੀਂ ਆਪਣੇ ਇੰਡੀਅਨ ਰੈਸਟੋਰੈਂਟ 'ਚ, ਬਸ ਅੱਗੇ ਆ ਗਿਆ। ਅਤੇ ਫਿਰ ਮਿਲਦੇ ਹਾਂ ਆਪਾਂ, ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ। ਅਸੀਂ ਇੱਕ ਮਾਰਕੀਟ ਵੀ ਜਾਣਾ, ਮਾਰਕੀਟ ਐਸੀ ਆ ਉਹ ਟਾਕਾ ਟਾਕਾ ਪਲਾਜ਼ਾ, ਅਤੇ ਉੱਥੇ ਜਾਵਾਂਗੇ।
ਕੋਈ ਮਿੱਤਰੋ, ਅਸੀਂ ਆਏ ਸੀ ਉਰੇ।
ਇਹ ਹੈ ਜੀ ਇੰਡੀਅਨ ਰੈਸਟੋਰੈਂਟ।
ਕਿਹੜੀ area ਬਣਦੀ ਵੱਜਦੀ ਹੈ ਇਹ?
ਇਹ ਏਬੀ ਡਾਵਰ ਦੀ night life market ਹੈ, ਐਕਸਪਲੋਰ ਕਰਨਾ ਹੈ।
ਹਾਂ, ਤੇ ਐਕਸਪਲੋਰ ਕਰਨ ਵਾਸਤੇ ਆਏ ਸੀ ਅਸੀਂ ਇੱਥੇ, ਪਰ ਹੈ ਯਾਰ ਖਤਰਨਾਕ ਕੰਮ ਹੈ ਬਾਈ, ਗੱਲਬਾਤ ਹੀ ਹੈ। ਸਹੀ ਹੈ। ਜਿਹੜੇ ਬਾਕੀ ਦੇਖੋ ਹੋਰ ਵੀ ਦਿਖਾਉਂਦੇ ਨੇ ਯੂਟਿਊਬਰ, ਤੇ ਉਹ ਇਸੇ ਕਰਕੇ ਦਿਖਾਉਂਦੇ ਨੇ, ਉਹ ਮਤਲਬ ਐਦਾਂ ਦਾ ਇਸਤੇਮਾਲ ਕੀਤਾ ਜਾਂਦਾ ਗੱਲਾਂ 'ਚ, ਹਨਾ।
ਹਾਂਜੀ।
ਤੇ ਅਸੀਂ ਉੱਦਾਂ ਨਹੀਂ ਕਰਨਾ, ਅਸੀਂ ਤਾਂ ਬਸ ਸਿਰਫ ਇੰਜੋਏ ਵਾਸਤੇ ਆਏ ਆ ਇੱਥੇ, ਸਿਰਫ ਔਰ ਸਿਰਫ ਦਿਖਾਉਣ ਵਾਸਤੇ, ਸੌਰੀ, ਹਾਂ, ਦਿਖਾਉਣ ਵਾਸਤੇ। ਸੋ ਸੋ ਕੋਸ਼ਿਸ਼ ਇਹ ਆ ਵੀ ਅਸੀਂ ਤਾਂ ਇੱਕ ਵੈਸਾ ਇਹ ਚਾਹੁੰਦੇ ਸੀ ਵੀ ਦਿਖਾਇਆ ਜਾਵੇ, ਸਾਨੂੰ ਨਹੀਂ ਲੱਗਦਾ ਵੀ ਅਸੀਂ ਇਦਾਂ ਦੇ ਸ- ਸ਼ਬਦਾਂ ਨੂੰ ਇਸਤੇਮਾਲ ਕੀਤਾ ਜਾਵੇ। ਸੋ ਠੀਕ ਹੈ ਜੀ, ਤੇ ਅਸੀਂ ਆਏ ਹੁਣ ਇੰਡੀਅਨ ਰੈਸਟੋਰੈਂਟ ਦੇ ਵਿੱਚ।
ਗੱਲ ਕਰੋ ਇਹਨਾਂ ਨਾਲ, ਬਾਅਦ ਦੇ ਵਿੱਚ ਹੀ ਕਰੋ ਨਾ ਗੱਲ।
ਠੀਕ ਹੈ, ਓਕੇ ਓਕੇ ਓਕੇ, ਚਲੋ ਫਿਰ, ਓਕੇ।
ਆਪਾਂ ਚੱਲਦੇ ਹਾਂ, ਪੁੱਛਦੇ ਹਾਂ ਨਾ ਕੀ ਕੀ ਰਹੂਗਾ।